ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੰਟਾ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਛਪੰਜਾ ਸੱਠ ਪੰਜ ਅਠਾਹਠ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਗ ਗਏ ਸੀ ਪਸ਼ੂ?
ਹਾਂ ਹਾਂ ਬਾਈ, ਉਹ ਤਾਂ ਉਦੋਂ ਹੀ ਵੇਚ ਗਏ ਸੀਗੇ, ਘੰਟੇ 'ਚ ਹੀ ਵੇਚ ਗਏ ਪਸ਼ੂ ਦੋਨੇ।
ਠੀਕ ਆ ਜੀ। ਅੱਜ ਬਾਈ ਦੋ ਐਨੀਮਲ ਗੱਭਣੀਆਂ ਦੋਨੇ ਹੀ।
ਹਾਂ ਬਾਈ, ਦੋਨੇ ਗੱਭਣਾਂ ਹੀ ਆ।
ਕਾਲੀ ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਦੱਸਿਆ ਇਹਦਾ, ਮਨ ਨੂੰ ਕੋਈ ਭਲਾ ਤੀਜਾ ਲੈਵੇ, ਹੈ ਦੂਜੇ ਹੀ।
ਠੀਕ ਆ ਜੀ।
ਤੇ ਦੁੱਧ ਉਹਨਾਂ ਨੇ ਬਈ ਇਹ ਥੋੜੀ ਜਿਹੀ ਸੰਭਾਲ ਘੱਟ ਸੀ ਬੰਦੇ ਦੀ, ਅਠਾਰਾਂ ਕਿਲੋ ਦੁੱਧ ਉਹਨਾਂ ਨੇ ਚੋਇਆ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ, ਦੁੱਧ ਵੱਧ ਵੀ ਦੇ ਸਕਦੀ ਸੇਵਾ ਵਾਲੇ ਬੰਦੇ ਕੋਲੇ ਹੋਵੇ ਤਾਂ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ ਇੱਕ ਹਫ਼ਤਾ ਲੈ ਜੂਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ, ਬਾਕੀ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ। ਵੇਲ ਚੈੱਕ ਕਰ ਲਓ ਗਾਂ ਦੇ, ਤੇ ਇਧਰੋਂ ਬਾਈ ਦੇ ਮੋਢੇ ਤੇ ਆਉਂਦੀ ਆ। ਮਾਲਕਾਂ ਨੇ ਕਿਹਾ ਕਿ ਅਠਾਰਾਂ ਕਿਲੋ ਆਪਣਾ ਚੋਇਆ ਵਾ, ਐਤਕੀ ਬਾਈ ਕਹਿੰਦਾ ਆਪਾਂ ਅਠਾਰਾਂ ਕਹਿ ਕੇ ਦੇਣੀ ਆ, ਬਾਕੀ ਦੁੱਧ ਸੇਵਾ ਦਾ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ, ਤਾਂ ਕਰਕੇ ਥੋੜਾ ਜਿਹਾ ਜੇ ਚੰਗੀ ਸੇਵਾ ਗੌਰ ਹੋਈ ਹੁੰਦੀ ਤਾਂ ਟੌਪ ਦੀ ਵਹਿੜ ਸੀਗੀ ਜੀ। ਕੱਦ ਕਾਠ ਤੇ ਵਜਨ ਦੇ ਪੱਖ ਤੋਂ ਚੰਗੀ ਆ। ਬਾਕੀ ਬਈ ਜਰਸੀ 'ਚ ਪੈਂਦੀ ਆ, ਕਾਲੀ ਜਰਸੀ ਹੈ ਨਾ ਬਾਈ?
ਮੈਂ ਪਤਾ ਜਰਸੀ ਚ ਬਈ, ਜਰਸੀ ਨਿੱਕੀ ਹੁੰਦੀ ਥੋੜੀ ਜਿਹੀ, ਹੈ ਤਾਂ ਐਚ ਐਫ ਦੀ ਕ੍ਰਾਸ ਆ ਇਹ।
ਹਾਂ, ਐਚ ਐਫ ਤੇ ਜਰਸੀ ਦੀ ਕ੍ਰੋਸ ਆ ਇਹ, ਸਹੀ ਮੈਨੇ। ਬਾਕੀ ਇਹਦਾ ਗਰਮੀ ਨਹੀਂ ਮਨਾਉਂਦੀਆਂ ਬਈ, ਕ੍ਰੋਸ ਦਾ ਫਾਇਦਾ ਇਹ ਹੋ ਜਾਂਦਾ ਬਈ ਸੀਜ਼ਨ ਗਾਂ ਗਰਮੀ ਦਾ ਹੀ ਆ ਤੇ ਗਰਮੀ ਕਰਮ ਵਾਲੀਆਂ ਭੋਰਾ ਨਹੀਂ ਮਨਾਉਂਦੀਆਂ। ਹਵਾਨਾ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਦਿਨ ਡੇਟ ਮੁਤਾਬਕ ਅੱਠ ਪਏ ਆ।
ਬਾਈ ਪੂਰੀ ਐ ਠੰਡੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਸੀਲ ਸਾਊ ਦਾ ਤਾਂ ਕਰਮ ਵਾਲੀ ਦਾ ਕੋਈ ਅੰਤ ਹੀ ਨੀਗਾ, ਦੇਖ ਸਕਦੇ ਹੋ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ, ਚਾਰ ਚਾਰ ਉਂਗਲਾਂ ਦਾ ਮੁੱਠੀ ਵਾਲਾ ਥਣ ਆ ਜੀ ਜਮਾ। ਬਾਕੀ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ।
ਗੱਡੀ 'ਚ ਬਾਈ ਪਈ ਨਹੀਂ ਆ, ਨਾਲ ਲੱਗ ਗਈ ਗੱਡੀ ਦੇ।
ਠੀਕ ਆ, ਲੰਬਾਈ ਬਾਹਲੀ ਆ ਬਾਈ।
ਬਾਈ ਲੰਬਾਈ ਸੀ ਗੱਡੀ ਦੇ ਵਿੱਚ ਪਈ ਨਹੀਂ।
ਠੀਕ ਆ ਜੀ, ਲੰਬਾਈ ਬਹੁਤ ਜ਼ਿਆਦਾ ਗਾਂ ਦੀ, ਫੁੱਲ ਭਾਰੀ ਗਾਂ ਏ। ਬਾਕੀ ਝੋਲ ਝੋਲ ਹਵਾਨੇ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਆ, ਹਵਾਨਾ ਖਿੱਚਦਾ ਰਬੜ ਵਾਂਗੂ ਵੱਧਦਾ ਜੀ ਸਾਰੀ, ਕੋਈ ਪੱਕੇ ਲੇਵੇ ਦੀ ਆ।
ਫੁੱਲ ਕੱਢੂਗੀ ਬਾਈ। ਚੱਲ ਪਤਾ ਲੇਵੇ ਦਾ ਬਹੁਤ ਵਧੀਆ, ਪੱਕੇ ਲੇਵੇ ਦੀ ਆ
ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ। ਮੁੱਲ ਬਈ ਇਹਦਾ?
ਬਾਈ। ਹੋਰ ਬੰਦੇ ਕੋਲੇ ਹੁੰਦੀ ਤਾਂ ਇਹਦਾ ਪਚਵੰਜਾ ਹਜ਼ਾਰ ਕਰਦਾ, ਆਪਾਂ ਜੱਸ ਨੂੰ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ
ਠੀਕ ਆ ਜੀ, ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਯੈਸ ਨੋ ਪੰਤਾਲੀ ਹਜ਼ਾਰ ਦੀ। ਵੱਡੀ ਬਹੁਤ ਆ ਜੀ ਗਾਂ ਤੇ ਮੁੱਲ ਜਮਾ ਜਾਇਜ਼ ਆ ਜੀ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਜੀ?
ਬਾਈ। ਇਹ ਇੱਕੇ ਘਰੋਂ ਹੀ ਦੋਨੇ ਲਈਆਂ ਆਹ, ਨਾਲ ਦਾ ਪਿੰਡ ਆਪਣਾ ਬੀੜ ਰਾਊਕੇ, ਬੀੜ ਰਾਊਕਿਆਂ ਤੋਂ ਲਈਆਂ ਇਹ।
ਠੀਕ ਠੀਕ ਆ ਜੀ।
ਤੇ ਉਹ ਦੋਨਾਂ ਦੀ ਸੇਵਾ ਬੰਦੇ ਦੀ ਥੋੜੀ ਜਿਹੀ ਨਾਰਮਲ ਸੀਗੀ।
ਠੀਕ ਆ ਜੀ।
ਦੂਜਾ ਸੂਆ ਹੀ ਇਹ ਆ ਬਾਈ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਇਹ ਵੀ ਹਫਤਾ ਕਹਿੰਦਾ ਬਾਈ, ਉਹ ਕਹਿੰਦਾ ਲਊਗੀ।
ਕਿੰਨਾ ਕੁ ਪਾ ਜੂ ਬਾਈ?
ਦੁੱਧ ਇਹ ਬਾਈ ਪੰਦਰਾਂ ਕਿਲੋ ਦੇਊਗੀ।
ਠੀਕ ਆ ਜੀ।
ਤੋਰ ਕੇ ਦਿਖਾ ਦਿਓ ਜੀ। ਓਰੀਜਨਲ ਦੂਜਾ ਸੂਆ ਸੂੰਦੀ ਆ ਅੱਜ। ਬਾਕੀ ਫੇਸ ਕੁਆਲਿਟੀ ਇਹਦੀ ਵੀ ਚੰਗੀ ਆ, ਕੱਦ ਕਾਠ ਚੰਗਾ, ਵਜਨ ਚੰਗਾ, ਹਾਈਟ ਚੰਗੀ ਆ।
ਬਾਈ ਪਿਓਰ ਪਿਓਰ ਕਿਹੜੀ ਅਸਲ ਪੰਜਾਬ ਵਾਲੀ ਆ ਉਹ ਆ ਇਹ।
ਹਾਂ, ਅਸਲ ਪੰਜਾਬ ਵਾਲੀ, ਸਹੀ ਗੱਲ ਆ ਬਾਈ। ਤੇ ਹਵਾਨਾ ਕਰਮ ਵਾਲੀ ਨੂੰ ਪੂਰਾ ਟੌਪ ਦਾ ਲੱਗਿਆ ਵਾ। ਦਿਨ ਡੇਟ ਮੁਤਾਬਕ ਸੱਤ ਪਏ ਆ, ਸੱਤਾਂ ਦਿਨਾਂ ਨੂੰ ਤਾਂ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾ, ਕਿਉਂਕਿ ਝੋਲ ਝੂਲ ਹਵਾਨੇ 'ਚ ਬਹੁਤ ਆ, ਥਣ ਬਹੁਤ ਚੰਗਾ ਲੱਗਿਆ ਵਾ ਹੱਥੀਂ ਚਵਾਈ ਵਾਲਾ।
ਇਹਦਾ ਬਾਈ ਆਈ ਆਈ ਬਹਿ ਜਾਣੇ ਥੱਲੇ ਤੇ ਨਾ ਵਿਚਾਲੇ ਕਰਕੇ ਆਈ ਬਹਿ ਜਾ, ਕੋਈ ਇਹ ਆਏ ਨਹੀਂ ਗਿਆ ਬਈ ਇਹ ਦੂਜਾ ਆਪਣਾ ਲੱਤ ਮਾਰੂਗੀ ਤੇ ਹੋਰ ਕਰੂਗਾ, ਰੱਸਾ ਸਿੱਟ ਤਾਂ ਉੱਤੇ ਤੇ ਆਈ ਬਹਿ ਜਾ ਭਲਾ, ਉੱਥੇ ਹੀ ਖੜ ਜੋ, ਨਿਆਣਾ ਪਾ ਭਲਾ ਨਾ ਪਾ, ਬੰਦੇ ਨੇ ਫੁੱਲ ਤਸੱਲੀ ਦਿੱਤੀ ਆਪਾਂ ਨੂੰ ਇਹਦੋਂ ਲਈ।
ਬਾਕੀ ਲਓ ਜੀ, ਪਰ ਠੀਕ ਹੈ ਜੀ, ਚਾਹੇ ਨਿਆਣਾ ਸੀਲ ਸਾਊ ਦਾ ਤਾਂ ਕੋਈ ਅੰਤ ਹੀ ਨਹੀਂਗਾ।
ਆਹ ਵੇਖੋ ਹੁਣ ਵਿਚਾਲੇ ਕੋਈ ਖੁਰਨੀ ਤੇ ਨਹੀਂ ਖੜੀ, ਭਲਾ ਆਈ ਬਹਿ ਜਾ, ਫੇਰ ਦੂਰੀ ਯਾਰ ਬਹਿ ਜਾ।
ਲਓ ਜੀ, ਪੱਠੇ ਪਾਓ ਨਾ ਪਾਓ, ਕਰਮ ਵਾਲੀ ਨੂੰ ਉਵੇਂ ਹੀ ਮਿਲ ਪਿਆ ਕਰਨੀ ਆ। ਇੰਨੀ ਸੀਲ ਸਾਊ ਗਾਂ ਮਿਲਦੀ ਘੱਟ ਹੀ ਆ, ਕੋਈ ਟਾਵਾਂ ਪੀਸ ਹੀ ਹੁੰਦਾ ਇੰਨਾ ਸੀਲ ਸਾਊ। ਹੁੰਦੀ ਆ ਐਚ ਐਫ ਪਰ ਇੰਨੀਆਂ ਨਹੀਂ ਹੁੰਦੀਆਂ। ਜਰਸੀ ਦੇ ਮੁਕਾਬਲੇ ਪੂਰੀ ਸੀਲ ਸਾਊ, ਪੂਰੀ ਟੌਪ ਦੀ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਥੋੜੀ ਜਿਹੀ ਸੇਵਾ ਗੌਰ ਘੱਟ ਸੀ ਬਾਈ ਕਹਿੰਦਾ ਜਿਨ੍ਹਾਂ ਦੇ ਘਰੋਂ ਲੈ ਕੇ ਆਂਦੀ। ਬਾਕੀ ਦੁੱਧ ਪੰਦਰਾਂ ਕਿੱਲੋ ਕੋਈ ਬਾਹਲਾ ਨੀ ਗਾ।
ਬਾਈ ਵੱਧ ਵੀ ਦੇ ਸਕਦੀ ਆ, ਬੰਦਾ ਸੰਭਾਲੂਗਾ, ਦੁੱਧ ਵੱਧ ਵੀ ਕੱਢ ਸਕਦੀ ਆ।
ਹਾਂ ਵੱਧ, ਬਾਕੀ ਕੱਚੀ ਆ ਜੀ ਗੱਲ।
ਲੇਵਾ ਵੇਖ ਬਾਈ ਮਗਰੋਂ ਯਾਰ ਤੂੰ, ਹਜੇ ਕੱਚੀ ਆ, ਵੇਖ ਲੇਵਾ ਲੈ।
ਹਾਂ, ਹਵਾਨਾ ਰਬੜ ਵਾਂਗੂ ਵੱਧਦਾ ਜੀ, ਸਾਰੀ ਝੋਲ ਕੱਢ ਕੇ ਸੂਣਾ, ਅੱਠ ਦਿਨ ਚੰਗੀ ਸਾਂਭ ਗੌਰ ਹੋ ਜੇ ਨਾ, ਹਵਾਨਾ ਪੂਰਾ ਭਰ ਜਾਣਾ ਜੀ।
ਇਹ
ਇਹਦਾ ਮੁੱਲ ਬਾਈ?
ਬਾਈ ਇਹ ਹੋਰ ਬੰਦੇ ਕੋਲੇ ਹੁੰਦੀ ਆ, ਪੰਜਾਹ ਪੰਤਾਲੀ ਕਰਦਾ, ਆਪਾਂ ਸਾਢੇ ਇਕਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਜੀ, ਮੁੱਲ ਜਮਾ ਜਾਇਜ਼ ਕੀਤਾ ਸਾਢੇ ਇਕਤਾਲੀ ਹਜ਼ਾਰ ਰੁਪਿਆ ਤੇ ਪੰਤਾਲੀ ਹਜ਼ਾਰ ਰੁਪਿਆ, ਉਹਦੇ 'ਚ ਛੋਟ ਛੱਪਾ ਹੋ ਜਾਊਗਾ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।